ਅਠਾਈ ਮਾਰਚ ਨੂੰ ਦੱਸ ਦਈਏ ਤੁਹਾਨੂੰ ਕਿ ਬਈ ਗੁਰਪ੍ਰੀਤ ਸਰਪੰਚ ਸੀਗਾ ਜਿਹੜਾ ਨੌਸ਼ਹਿਰਾ ਪੰਨੂਆਂ ਦਾ, ਉਹਦੇ ਤੇ ਦਿਨ ਦਹਾੜੇ ਦੋ ਬੰਦਿਆਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ ਵਿੱਚ ਪਹਿਲਾਂ ਵੀ ਜਿ- ਜਿਨ੍ਹਾਂ ਨੇ ਰੇਕੀ ਕਿਟ ਕਰਵਾਈ ਸੀਗੀ, ਜਿਨ- ਜਿਨ੍ਹਾਂ ਨੇ ਇਹਨਾਂ ਨੂੰ ਅਠਾਰਾਂ ਦਿੱਤੀ ਸੀਗੀ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀਗਾ ਤੇ ਕੱਲ ਏਜੀਟੀਐਫ ਦੀ ਟੀਮ ਦੇ ਸਾਂਝੇ ਆਪਰੇਸ਼ਨ ਦੇ ਨਾਲ ਇਹਨਾਂ ਨੂੰ ਠਾਰ ਦੇਣ ਵਾਲਾ ਇੱਕ ਜਿਹੜਾ ਵਿਅਕਤੀ ਸੀਗਾ, ਉਹਨੂੰ ਗ੍ਰਿਫਤਾਰ ਕੀਤਾ ਸੀ। ਉਹਦੇ ਤੋਂ ਇਹ ਪਤਾ ਲੱਗਿਆ ਕਿ ਬਈ ਜਿਹੜੇ ਇਹ ਦੋ ਸ਼ੂਟਰ ਨੇ, ਮਹਿਕਪ੍ਰੀਤ ਤੇ ਯੁਵਰਾਜ, ਅ, ਇਹ ਤਰਨਤਾਰਨ ਦੇ ਏਰੀਆ ਦੇ ਵਿੱਚ ਰਹਿ ਰਹੇ ਨੇ ਤੇ ਉਹਨਾਂ ਦੀ ਅ, ਉਹਦੀ ਇਨਫੋਰਮੇਸ਼ਨ ਦੇ ਬੇਸ ਤੇ ਅੱਜ ਸਵੇਰੇ ਏਜੀਟੀਐਫ ਤੇ ਥਾਣਾ ਸਰਹਾਲੀ ਦੀ ਜੁਆਇੰਟ ਟੀਮ ਨੇ ਅ, ਉਹਨਾਂ ਦਾ ਪਿੱਛਾ ਕੀਤਾ। ਜਦੋਂ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਪੁਲਿਸ ਵੱਲ ਫਾਇਰ ਸਿੱਧੇ ਹੀ ਫਾਇਰ ਖੋਲ੍ਹਤੇ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੀ ਫਾਇਰਿੰਗ ਦੇ ਵਿੱਚ ਉਹਨਾਂ ਦੇ ਚਾਰ ਗੋਲੀਆਂ ਜਿਹੜੀ ਅ, ਲੱਗੀਆਂ ਤੇ ਉਹਨਾਂ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਰੈਫਰ ਕੀਤਾ ਗਿਆ ਹੈ। ਇਹ ਇਹ ਦੱਸ ਦਈਏ ਕਿ ਜਿਹੜਾ ਮਹਿਕਪ੍ਰੀਤ ਹੈ, ਇਹ ਸੇਖਵਾਂ ਬਟਾਲੇ ਦਾ ਰਹਿਣ ਵਾਲਾ ਹੈ ਤੇ ਇਹ ਪਹਿਲਾਂ ਵੀ ਜਿਹੜੇ ਹੈਂਡ ਗ੍ਰੇਨੇਡ ਤਰਨਤਾਰਨ ਦੇ ਵਿੱਚ ਰਿਕਵਰ ਹੋਏ ਸੀਗੇ, ਉਹ ਉਹਦੇ ਵਿੱਚ ਵੀ ਇਹ ਵਾਂਟਡ ਸੀਗਾ ਤੇ ਬੜਾ ਹੀ ਡੈਸਪਰੇਟ ਕਿਸਮ ਦਾ ਕ੍ਰਿਮੀਨਲ।